Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀਆਂ ਦੇ ਚਰਨ ਕਮਲਾਂ ਪਾਸ ਸਦਾ ਸਦਾ ਨਮਸਕਾਰ ਹੈ। Waheguru ਜੀਓ, ਅੱਜ ਦੀ ਵੀ ਜਿਹੜੀ ਵਿਚਾਰ ਹੈ ਉਹ ਕੱਲ੍ਹ ਦੀ ਪ੍ਰਥਾ ਏ। ਅਖੰਡਪਾਠ ਸਾਹਿਬ ਜੀ ਦੇ ਮਰਿਆਦਾ ਦੇ ਨਾਲ ਆਪਾਂ ਅੱਜ ਵਿਚਾਰ ਕਰਾਂਗੇ। ਸੰਗਤ ਜੀ, ਜਦੋਂ ਗੁਰੂ ਮਹਾਰਾਜ ਜੀ ਦੀ ਸੰਪੂਰਨਤਾਈ ਹੁੰਦੀ ਹੈ, ਗੁਰੂ ਮਹਾਰਾਜ ਜੀ ਆਪਣੇ ਨਿੱਜ ਸਥਾਨਾਂ ਨੂੰ ਜਾਂਦੇ ਨੇ ਤੇ ਆਮ ਤੌਰ ਤੇ ਕਈ ਬੀਬੀਆਂ ਜੋ ਸਫਾਈ ਪਸੰਦ ਨੇ, ਉਹ ਝਾੜੂ, ਪੋਚਾ, ਸਾਰਾ ਵਿਹੜਾ ਧੋਣਾ, ਗੇਟ ਧੋਣਾ, ਇਹ ਸਭ ਕੰਮ ਕਈ ਕਰਦੇ ਨੇ। ਪਰ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ, ਹੱਥ ਜੋੜ ਕੇ ਇਹ ਬੇਨਤੀ ਹੈ, ਕਦੀ ਵੀ ਭੁੱਲ ਕੇ ਇਹ ਕੰਮ ਨਾ ਕਰਿਓ, ਕਿਉਂਕਿ ਸਾਡੀਆਂ ਜਿਹੜੀਆਂ ਇਹ ਅੱਖਾਂ ਨੇ ਇਹ ਇੰਨੀਆਂ ਸਮਰੱਥ ਨਹੀਂ ਕਿ ਗੁਰੂ ਮਹਾਰਾਜ ਜੀਆਂ ਦੀ ਦਿੱਤੀਆਂ ਹੋਈਆਂ ਬਰਕਤਾਂ ਨੂੰ, ਉਹਨਾਂ ਦੇ ਨਾਲ ਜਿਹੜੇ ਦੇਵ ਰੂਹਾਂ ਹੁੰਦੀਆਂ ਨੇ, ਸ਼ਹੀਦ Singh ਹੁੰਦੇ ਨੇ, ਅਸੀਂ ਉਹਨਾਂ ਨੂੰ ਵੇਖ ਸਕੀਏ, ਕਿਉਂਕਿ ਸਾਡੇ 'ਚ ਇੰਨਾ ਬਲ ਨਹੀਂ ਹੈ। ਸੰਗਤ ਜੀ, ਜਦੋਂ ਗੁਰੂ ਮਹਾਰਾਜ ਆਉਂਦੇ ਨੇ ਉਹ ਇਕੱਲੇ ਨਹੀਂ ਆਉਂਦੇ, ਉਹਨਾਂ ਦੇ ਨਾਲ ਪਤਾ ਨਹੀਂ ਕਿੰਨੇ ਸ਼ਹੀਦ ਸਿੰਘਾਂ ਦਾ ਜਿਹੜਾ ਪਹਿਰਾ ਹੈ, ਜਥਾ ਹੁੰਦਾ ਹੈ, ਉਹ ਵੀ ਘਰਾਂ ਦੇ ਵਿੱਚ ਆਉਂਦੇ ਨੇ। ਸੰਗਤ ਜੀ, ਕਿਉਂਕਿ ਗੁਰੂ ਮਹਾਰਾਜ ਜੀ ਦੇ ਅੰਗ ਸੰਗ ਇਹ ਪਹਿਰੇ ਰਹਿੰਦੇ ਹੀ ਰਹਿੰਦੇ ਨੇ। ਸੰਗਤ ਜੀ, ਜੇ ਅਸੀਂ ਕੁਛ ਵੇਖ ਨਹੀਂ ਸਕਦੇ ਪ੍ਰਤੱਖ ਰੂਪ ਦੇ ਵਿੱਚ, ਤੇ ਸਾਨੂੰ ਵੱਡੇ ਸੰਤਾਂ ਮਹਾਂਪੁਰਸ਼ਾਂ ਦੇ ਕਹੇ ਅਨੁਸਾਰ ਚੱਲਣਾ ਚਾਹੀਦਾ ਹੈ। ਸੰਗਤ ਜੀ, ਜਦੋਂ ਮਹਾਰਾਜ ਜੀ ਦਾ ਅਖੰਡਪਾਠ ਸਾਹਿਬ ਆਰੰਭ ਹੁੰਦਾ ਹੈ, ਉਹਦੇ ਦੌਰਾਨ ਵੀ ਜਦੋਂ ਆਪਾਂ ਸਵੇਰੇ ਕਮਰੇ ਦੀ ਜਾਂ ਸਾਰੇ ਦਿਨ ਕਮਰੇ ਦੀ ਜਿਹੜੀ ਸਾਰ ਸੰਭਾਲ ਕਰਨੇ ਆ, ਖਲਾਰਾ ਨਹੀਂ ਪੈਣ ਦਿੰਦੇ ਉੱਥੇ। ਸੰਗਤ ਜੀ, ਜਦੋਂ ਸਵੇਰੇ ਸੰਗਤ ਨੇ ਆਉਣਾ ਹੁੰਦਾ ਹੈ, ਆਪ ਜੀ ਉਦੋਂ ਪਹਿਲਾਂ ਹੀ ਜਿਹੜੇ ਗਲੀਚੇ, ਦਰੀਆਂ ਜਾਂ ਜੋ ਵੀ ਚਾਦਰਾਂ ਆਪ ਜੀ ਨੇ ਅੰਦਰ ਵਿਛਾਈਆਂ ਹੁੰਦੀਆਂ ਨੇ, ਉਹਨਾਂ ਨੂੰ ਬਾਹਰ ਜਾ ਕੇ ਝਾੜ ਕੇ ਤੇ ਫੇਰ ਵਿਛਾਉਣਾ ਹੁੰਦਾ ਹੈ। ਇਹ ਨਹੀਂ ਕਿ ਆਪਾਂ ਝਾੜੂ ਨਾਲ ਹੀ ਅੰਦਰੋਂ ਜੇ ਪ੍ਰਸ਼ਾਦ ਡਿੱਗਾ ਹੈ ਉਹ ਜਾਂ ਹੋਰ ਕੋਈ ਵੀ ਜਿਹੜਾ ਖਲਾਰਾ ਹੈ ਉਹ ਝਾੜੂ ਨਾਲ ਆਪਾਂ ਨਹੀਂ ਸਾਫ਼ ਕਰਨਾ, ਕਿਉਂਕਿ ਝਾੜੂ ਘਰ ਦੀ ਅੱਤ ਗੰਦਗੀ ਵਾਲੇ ਜਗ੍ਹਾ ਦੇ ਉੱਤੇ ਜਾਂਦਾ ਹੈ ਤੇ ਉਸੇ ਝਾੜੂ ਨੂੰ ਭਾਵੇਂ ਨਵਾਂ ਵੀ ਹੋਵੇ ਸੰਗਤ ਜੀ, ਅੰਦਰ ਝਾੜੂ ਨਹੀਂ ਲਾਉਣਾ। ਕਿਸੇ ਸਾਫ਼ ਕੱਪੜੇ ਦੇ ਨਾਲ ਝਾੜੂ ਦੀ ਤਰ੍ਹਾਂ ਹੇਠਾਂ ਬਹਿ ਕੇ ਤੇ ਜੋ ਵੀ ਖਲਾਰਾ ਹੈ ਉਹ ਆਪ ਜੀ ਚੁੱਕ ਸਕਦੇ ਹੋ, ਨਹੀਂ ਤੇ ਚਾਦਰਾਂ ਨੂੰ, ਗਲੀਚਿਆਂ ਨੂੰ ਬਾਹਰ ਜਾ ਕੇ ਝਾੜ ਕੇ ਸਾਫ਼ ਕਰਕੇ ਤੇ ਫਿਰ ਤੋਂ ਵਿਛਾ ਲਓ, ਇਹ ਉੱਤਮ ਹੈ।
ਦੂਜੀ ਬੇਨਤੀ ਸੰਗਤ ਜੀ, ਜਦੋਂ ਗੁਰੂ ਮਹਾਰਾਜ ਜੀ ਦੇ ਪਾਠਾਂ ਦੀ ਸੰਪੂਰਨਤਾਈ ਹੁੰਦੀ ਏ, ਲੰਗਰ ਵਰਤਾਏ ਜਾਂਦੇ ਨੇ। ਸੰਗਤ ਜੀ, ਕਦੀ ਭੁੱਲ ਕੇ ਵੀ ਕਿਸੇ ਦੇ ਪਿੱਛੇ ਲੱਗ ਕੇ ਯੂਜ਼ ਐਂਡ ਥਰੋ ਵਾਲੇ ਭਾਂਡੇ ਜਿਹੜੇ ਹੁੰਦੇ ਨੇ, ਜਿਹਨੂੰ ਆਮ ਤੌਰ 'ਤੇ ਥਰਮਾਕੋਲ ਦੇ ਭਾਂਡੇ ਆਖਿਆ ਜਾਂਦਾ ਹੈ, ਜਿਨ੍ਹਾਂ ਨੂੰ ਇੱਕ ਵਾਰ ਬਸ ਵਰਤ ਕੇ ਸੱਟ ਦਿੱਤਾ ਜਾਂਦਾ ਹੈ। ਸੰਗਤ ਜੀ, ਸਾਰੀਆਂ ਬਰਕਤਾਂ ਗੁਰੂ ਉਹਦੇ ਰਾਹੀਂ ਆਪ ਜੀ ਦੇ ਘਰ ਵਿੱਚ ਬਖਸ਼ਦੇ ਨੇ। ਜਿਹੜੀ ਸੰਗਤ ਦੀ ਜੂਠ ਹੈ, ਸਾਰੀ ਸੇਵਾ ਤੇ ਅੱਤ ਦੇ ਮਲੀਨ ਪਾਪ ਮਾੜੇ ਕਰਮ ਇਸ ਸੇਵਾ ਦੇ ਨਾਲ ਕੱਟੇ ਜਾਂਦੇ ਨੇ। ਅਸੀਂ ਇਹਨਾਂ ਗੱਲਾਂ ਨੂੰ ਨਹੀਂ ਜਾਣਦੇ ਕਿਉਂਕਿ ਸਾਡੀ ਇੰਨੀ ਬੁੱਧੀ ਨਹੀਂ ਹੈ ਸੰਗਤ ਜੀ। ਸੋ ਗੁਰੂ ਮਹਾਰਾਜ ਜੀ ਦੇ ਦਰ 'ਤੇ ਜਿਹੜੇ ਸੰਤ ਮਹਾਂਪੁਰਸ਼ ਇੰਨੀ ਘਾਲਣਾ ਘਾਲ ਘਾਲ ਕੇ ਸੇਵਾ ਕਰਦੇ ਰਹੇ ਨੇ, ਖਾਸ ਤੌਰ 'ਤੇ ਬਰਤਨਾਂ ਦੀ ਸੇਵਾ, ਉਹਦੇ ਪਿੱਛੇ ਕੁਛ ਤੇ ਕਾਰਨ ਹੋਣਾ ਏ waheguru ਜੀ। ਸੋ ਸੰਗਤ ਜੀ, ਆਪ ਜੀ ਕਿਰਪਾ ਕਰਕੇ ਭਾਂਡਿਆਂ ਦੀ ਸੇਵਾ ਆਪ ਹੀ ਕਰੋ, ਕਿਸੇ ਹੋਰ ਨੂੰ ਵੀ ਨਾ ਲਿਆਓ, ਭਾਵੇਂ ਕੋਈ ਦਿਹਾੜੀ 'ਤੇ ਆਵੇ ਜਾਂ ਕੋਈ ਪੈਸੇ ਲੈ ਕੇ ਇਹ ਕੰਮ ਕਰੇ। ਸੰਗਤ ਜੀ, ਘਰ ਦੀਆਂ ਬੀਬੀਆਂ, ਘਰ ਦੇ ਬੰਦੇ ਜੋ ਵੀ ਇਹ ਸੇਵਾ ਕਰ ਸਕਦੇ ਨੇ, ਇਸ ਸੇਵਾ ਨੂੰ ਆਪ ਕਰੋ, ਕਿਉਂਕਿ ਇਹਦਾ ਇੰਨਾ ਵੱਡਾ ਫਲ ਪ੍ਰਾਪਤ ਹੁੰਦਾ ਹੈ ਜਿਹਨੂੰ ਅਸੀਂ ਸੋਚ ਵੀ ਨਹੀਂ ਸਕਦੇ। ਸੋ ਸੰਗਤ ਜੀ, ਜਦੋਂ ਮਹਾਰਾਜ ਜੀ ਦੀ ਸੰਪੂਰਨਤਾਈ ਹੁੰਦੀ ਏ, ਆਪਣੇ ਘਰ ਸਾਰੇ ਘਰ ਦੇ ਵਿੱਚ ਬਾਅਦ ਵਿੱਚ ਨਾ ਝਾੜੂ ਲਾਣਾ ਹੈ, ਨਾ ਪੋਚਾ ਲਾਣਾ ਹੈ। ਕਈ ਵਾਰ ਕਈ ਬੀਬੀਆਂ ਵਿਹੜਾ ਵੀ ਧੋ ਦਿੰਦੀਆਂ, ਗੇਟ ਵੀ ਧੋ ਦਿੰਦੀਆਂ। ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਕਾਰਜ ਨਹੀਂ ਕਰਨੇ। ਆਪ ਜੀ 11-12 ਵਜੇ ਤੱਕ, 2 ਵਜੇ ਤੱਕ ਸੰਗਤਾਂ ਘਰਾਂ 'ਚੋਂ ਵਿਦੀਆਂ ਹੁੰਦੀਆਂ ਨੇ ਜਦੋਂ ਭੋਗ ਪੈਂਦਾ ਹੈ ਪਾਠ ਦਾ, ਤੇ 4, 6, 8 ਘੰਟਿਆਂ ਵਿੱਚ ਕੁਛ ਫਰਕ ਨਹੀਂ ਪੈਂਦਾ। ਅਗਲੇ ਦਿਨ ਜਿੰਨੀ ਸਫਾਈ ਹੈ ਆਪ ਜੀ ਕਰ ਸਕਦੇ ਹੋ। ਸੋ ਸੰਗਤ ਜੀ, ਆਪ ਜੀ ਇਹਨਾਂ ਵਿਚਾਰਾਂ ਨੂੰ ਪ੍ਰਵਾਨ ਕਰਨਾ, ਭੁੱਲ ਚੁੱਕ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।